ਸਾਧ ਸੰਗਤ ਜੀ, ਰੋਟੀ ਪ੍ਰਸ਼ਾਦਾ ਜਦੋਂ ਆਪਾਂ ਵਰਤਾਉਂਦੇ ਹਾਂ, ਪਾ ਕੇ ਦਿੰਦੇ ਹਾਂ, ਇਹਨਾਂ ਕੰਮਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਜੇਕਰ ਤੁਸੀਂ ਆਪਣੇ ਆਪ ਦੇ ਵਿੱਚ ਸੁਪਨਾ ਰੱਖਦੇ ਹੋ ਬਹੁਤ ਵੱਡਾ ਬੰਦਾ ਬਣਨ ਦਾ, ਰੋਜ਼ ਮਾਤਾਵਾਂ ਭੈਣਾਂ ਆਟੇ ਨੂੰ ਗੁੰਨਣ ਦੇ ਸਮੇਂ ਥੋੜ੍ਹਾ ਜਿਹਾ ਵਾਹਿਗੁਰੂ ਸਿਮਰਨ ਕਰਿਆ ਕਰੋ। ਜਿਵੇਂ ਜਿਵੇਂ ਮਾਤਰਾ ਦੇ ਵਿੱਚ ਆਪਾਂ ਉਹਦੇ ਵਿੱਚ ਚੀਜ਼ਾਂ ਪਾਉਂਦੇ ਹਾਂ ਤੇ ਉਵੇਂ ਉਵੇਂ ਆਪਣੇ ਮਨ ਨੂੰ ਵੀ ਸੁਧਾਰ ਕੇ ਚੱਲਣਾ। ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਣਾ। ਸ਼ਾਸਤਰਾਂ ਦੇ ਅਨੁਸਾਰ ਰੋਟੀ ਬਣਾਉਂਦੇ ਸਮੇਂ ਹਮੇਸ਼ਾ ਪਹਿਲੀ ਰੋਟੀ ਜਿਹੜੀ ਬਣ ਰਹੀ ਹੈ ਉੱਥੋਂ ਹੀ ਵਾਹਿਗੁਰੂ ਦਾ ਨਾਮ ਸਿਮਰਨ ਸ਼ੁਰੂ ਕਰ ਦਿਓ, ਉਸ ਪਰਮਾਤਮਾ ਦਾ ਨਾਮ ਸਿਮਰਨ ਸ਼ੁਰੂ ਕਰ ਦਿਓ। ਹਾਲਾਂਕਿ ਕਈ ਗ੍ਰੰਥਾਂ ਦੇ ਵਿੱਚ ਲਿਖਿਆ, ਕਹਿੰਦੇ ਜੀ ਪਹਿਲੀ ਰੋਟੀ ਗਾਂ ਨੂੰ ਜਾਂ ਕੁੱਤੇ ਨੂੰ ਖਿਲਾਓ, ਉਹਦੇ ਨਾਲ ਘਰ ਦੇ ਵਿੱਚ ਬਰਕਤ ਪੈਂਦੀ ਹੈ। ਮੈਂ ਬੇਨਤੀ ਕਰਦੀ ਹਾਂ ਕਿ ਬਰਕਤ ਇਕੱਲੀ ਰੋਟੀ ਪਾਉਣ ਨਾਲ ਨਹੀਂ ਪੈਣੀ, ਆਪਣੇ ਆਪ ਨੂੰ ਬਦਲਣ ਤੋਂ ਬਾਅਦ ਜਿਹੜੀ ਬਰਕਤ ਪੈਣੀ ਹੈ, ਇਕੱਲੀਆਂ ਰੋਟੀਆਂ ਪਾਉਣ ਨਾਲ, ਰੋਟੀਆਂ ਕੱਢ ਕੱਢ ਕੇ ਬਰਕਤ ਨਹੀਂ ਪੈਣੀ। ਪਤਾ ਨਹੀਂ ਕਿੰਨੇ ਕੁ ਲੋਕ ਨੇ ਜਿਹੜੇ ਖਾਣ ਤੋਂ ਪਹਿਲਾਂ ਇਹ ਇੱਕ ਨਿਵਾਲਾ ਕੱਢਦੇ ਹਨ, ਉਹਨਾਂ ਦਾ ਸਾਧ ਸੰਗਤ ਜੀ ਕੁਝ ਵੀ ਨਹੀਂ ਬਣਿਆ। ਇਸ ਤੋਂ ਭਾਵ ਇਹ ਹੈ ਕਿ ਇਹ ਪਖੰਡਾਂ ਤੋਂ ਦੂਰ ਰਹੀਏ। ਸਤਿਗੁਰ ਕਹਿੰਦੇ ਨੇ ਕਿ ਗੁਰੂ ਦੇ ਨਾਮ ਤੋਂ ਵੱਡਾ ਕੋਈ ਨਹੀਂ ਹੈ, ਪਰਮਾਤਮਾ ਦੇ ਨਾਮ ਤੋਂ ਵੱਡਾ ਕੋਈ ਨਹੀਂ ਹੈ, ਵਾਹਿਗੁਰੂ ਦੇ ਨਾਮ ਤੋਂ ਵੱਡਾ ਕੋਈ ਨਹੀਂ ਹੈ। ਇਸ ਲਈ ਜਦੋਂ ਪ੍ਰਸ਼ਾਦਾ ਅਸੀਂ ਪਾ ਕੇ ਦਿੰਨੇ ਹਾਂ ਪਲੇਟ ਦੇ ਵਿੱਚ ਸਾਧ ਸੰਗਤ ਜੀ, ਉਦੋਂ ਵੀ ਵਾਹਿਗੁਰੂ ਦਾ ਨਾਮ ਲਿਆ ਕਰੋ, ਵਾਹਿਗੁਰੂ ਨੂੰ ਬੇਨਤੀ ਕਰਿਆ ਕਰੋ ਕਿ ਸਤਿਗੁਰੂ ਜੀ ਸਹਾਈ ਹੋਵੋ, ਪਾਤਸ਼ਾਹ ਕਿਰਪਾ ਕਰਿਓ। ਜਦੋਂ ਅਸੀਂ ਰੋਟੀਆਂ ਬਣਾਉਣ ਤੇ ਬਾਸੀ ਆਟੇ ਦੀ ਰੋਟੀ ਬਣਾਉਣ ਤੋਂ ਪਰਹੇਜ਼ ਕਰੀਏ, ਔਰ ਜੇਕਰ ਰਹਿ ਵੀ ਜਾਵੇ ਤਾਂ ਬਾਕੀ ਰੋਟੀ ਨੂੰ ਕੁੱਤੇ ਨੂੰ ਖਵਾ ਦਿਓ ਜਾਂ ਹੋਰ ਅਵਾਰਾ ਪਸ਼ੂ ਹੁੰਦੇ ਹਨ, ਉਹਨਾਂ ਰੋਟੀਆਂ ਨੂੰ ਭਾਵ ਐਸੇ ਢੰਗ ਨਾਲ ਲਓ ਸਾਧ ਸੰਗਤ ਜੀ ਉਹ ਕਿਸੇ ਦੇ ਮੂੰਹ ਵਿੱਚ ਪੈ ਜਾਣ, ਉਹਨਾਂ ਨੂੰ ਆਪ ਛਕ ਲਓ, ਨਹੀਂ ਤਾਂ ਫਿਰ ਐਸੇ ਪਸ਼ੂਆਂ ਨੂੰ ਪਾਓ ਜਿਹੜੇ ਖਾ ਕੇ ਆਪਣੀ ਭੁੱਖ ਮਿਟਾ ਸਕਣ। ਉਹਨਾਂ ਨੂੰ ਡਸਟਬਿਨ ਜਾਂ ਇੱਦਾਂ ਆਮ ਸੁੱਟ ਕੇ ਅੰਨ ਦੀ ਬੇਅਦਬੀ ਨਾ ਕਰੋ। ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ। ਰੋਟੀ ਜਦੋਂ ਬਣਾਉਣੀ ਹੈ ਧਿਆਨ ਰੱਖਣਾ ਸਾਧ ਸੰਗਤ ਜੀ, ਇਹ ਬਹੁਤ ਜ਼ਰੂਰੀ ਹੈ ਕਿ ਸਾਡਾ ਮੁਖ ਉਹ ਵਾਹਿਗੁਰੂ ਵਾਹਿਗੁਰੂ ਜਪਦਾ ਹੋਵੇ। ਅਸੀਂ ਸਤਿਗੁਰ ਤੋਂ ਮੰਗਣਾ ਹੈ, ਸਤਿਗੁਰ ਇਹ ਪ੍ਰਸ਼ਾਦਾ ਛਕਣ ਵਾਲਾ ਜਿਹੜਾ ਵੀ ਛਕੇ ਤੇਰਾ ਨਾਮ ਵਾਹਿਗੁਰੂ ਵਾਹਿਗੁਰੂ ਜਪੇ, ਬਸ ਐਸੀ ਕਿਰਪਾ ਕਰ ਦਿਓ ਸਤਿਗੁਰ, ਐਸੀ ਮਿਹਰ ਕਰ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਸਾਧ ਸੰਗਤ ਜੀ, ਪਾਤਸ਼ਾਹ ਕਹਿੰਦੇ ਨਾਮੇ ਹੀ ਤੇ ਸੁਖ ਪਾਈਏ, ਸੱਚੇ ਸ਼ਬਦ ਸਹਾਏ। ਪਰਮਾਤਮਾ ਦੇ ਨਾਮ ਦੇ ਰਾਹੀਂ ਆਤਮਿਕ ਆਨੰਦ ਮਿਲਦਾ ਹੈ, ਉਹਦੀ ਸਿਫਤ ਸਲਾਹ ਬਾਣੀ ਦੇ ਰਾਹੀਂ ਆਤਮਿਕ ਜੀਵਨ ਸੋਹਣਾ ਬਣ ਜਾਂਦਾ ਹੈ। ਸਤਿਗੁਰ ਕਹਿੰਦੇ ਜਿਹੜਾ ਪ੍ਰਸ਼ਾਦਾ ਛਕੇਗਾ ਉਹ ਗੁਰੂ ਨਾਲ ਜੁੜ ਜਾਏਗਾ। ਸਤਿਗੁਰ ਕਹਿੰਦੇ ਇਹ ਤੋਂ ਵੱਡੀ ਸੇਵਾ ਹੋਰ ਕੋਈ ਨਹੀਂ ਹੋ ਸਕਦੀ। ਮਨ ਮੇਰੇ ਅਨਦਿਨ ਜਾਗ ਹਰ ਚੇਤ, ਹਰ ਵੇਲੇ ਵਿਕਾਰਾਂ ਵੱਲੋਂ ਸੁਚੇਤ ਰਹਿ, ਪਰਮਾਤਮਾ ਦਾ ਨਾਮ ਸਿਮਰ। ਇਹ ਗੱਲ ਯਾਦ ਰੱਖੀ, ਮਨ ਕੀ ਇੱਛਾ ਪੂਰੀਆਂ ਸ਼ਬਦ ਰਿਹਾ ਭਰਪੂਰ।
ਇਸ ਗੱਲ ਨੂੰ ਸਮਝ ਲਈ ਕਿ ਗੁਰੂ ਦੇ ਅਦਬ ਵਿੱਚ ਜੁੜਿਆ ਹੋਇਆ, ਸਤਿਗੁਰ ਦੇ ਅਦਬ ਵਿੱਚ ਜੁੜਿਆ ਹੋਇਆ, ਸਤਿਗੁਰ ਨੇ ਕਿਰਪਾ ਕਰ ਦੇਣੀ ਹੈ, ਸਤਿਗੁਰ ਨੇ ਮਿਹਰ ਕਰ ਦੇਣੀ ਹੈ। ਐਸੀ ਕਿਰਪਾ, ਐਸੀ ਰਹਿਮਤ ਤੇਰੇ ਤੇ ਹੋਵੇਗੀ। ਸਾਧ ਸੰਗਤ ਜੀ, ਜਦੋਂ ਜੁੜੇ ਹੋਵੋਗੇ ਨਾ, ਉਸ ਕਿਰਪਾ ਨਾਲ ਹੀ ਸਭ ਨੇ ਜੁੜ ਜਾਣਾ ਹੈ। ਜਿਹੜੇ ਕੰਮ ਦੀ ਸਟਾਰਟਿੰਗ ਤੋਂ ਗੁਰੂ ਦਾ ਨਾਮ ਲੈ ਕੇ ਕਰੋਗੇ, ਇਹ ਚੀਜ਼ ਨੂੰ ਸਮਝ ਲਿਓ ਵਾਹਿਗੁਰੂ ਜੀ, ਉਸ ਕੰਮ ਦੇ ਵਿੱਚ ਬਰਕਤ ਪਵੇਗੀ ਤੇ ਤੁਹਾਡੀ ਕਿਸਮਤ ਰਾਤੋਂ ਰਾਤ ਬਦਲ ਜਾਵੇਗੀ। ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।